ਸਰ ਸਰ ਰਿਕਾਰਡਿੰਗ ਤੇ ਲਗਾ ਦਿਓ।
ਇੱਧਰ ਦੇਖੀ, ਰਿਕਾਰਡਿੰਗ ਚੱਲ ਰਹੀ ਹੈ।
ਹਾਂਜੀ ਹਾਂ।
ਮੈਂ ਕਹਿੰਦਾ ਚਲਵਾ ਨਾ ਦਈਏ ਹੁਣ ਆਪਾਂ।
ਨਹੀਂ ਨਹੀਂ, ਠਹਿਰ ਜਾਓ ਹਜੇ।
ਇੱਧਰ ਹੋਇਆ ਮੈਂ ਕੈਮਰਾ।
ਮੈਂ ਪਹਿਲਾਂ ਅਹ, ਪੰਜਾਬੀ ਚ ਦੇ ਦਾਂਗਾ ਜੀ, ਉਹਦੇ ਬਾਅਦ
ਪੰਜਾਬੀ ਚ ਸਰ, ਪੰਜਾਬੀ।
ਜੇ ਕਹੋਗੇ ਤਾਂ ਬਾਅਦ ਚ ਹਿੰਦੀ ਚ, ਹਿੰਦੀ ਵਾਲਾ ਤਾਂ
ਪਹਿਲਾਂ ਪੰਜਾਬੀ ਕਰ ਲਓ।
ਕੋਈ ਗੱਲ ਨਹੀਂ ਸਰ, ਪੰਜਾਬੀ।
ਹਿੰਦੀ ਦਾ ਤਾਂ ਕੋਈ ਨਹੀਂ।
ਨਹੀਂ ਸਰ, ਪੰਜਾਬੀ ਦੇ ਬਾਅਦ।
ਸਰ ਇੱਕ
ਉੱਥੇ ਟੇਬਲ ਤੇ ਰੱਖ ਕੇ ਕਿੱਲੀ ਲਾ ਦੇ।
ਹੈਲੋ ਹੈਲੋ,
ਹਾਂਜੀ।
ਚੱਲ ਗਿਆ। ਤੁਸੀਂ ਸਟੈਂਡ ਬਾਈ। Hello hello.
ਹਾਂਜੀ, ਸ਼ੁਰੂ ਕਰੀਏ?
ਹਾਂਜੀ ਹਾਂਜੀ ਸਰ।
ਇੱਕ ਮਿੰਟ।
ਕੱਲ੍ਹ ਸੰਗਰੂਰ ਜ਼ਿਲ੍ਹੇ ਦੇ ਦਿੜਬਾ ਸਬ ਡਿਵੀਜ਼ਨ ਦੇ ਗੁਜਰਾਂ ਪਿੰਡ ਤੋਂ ਇੱਕ ਬਹੁਤ ਮਾੜੀ ਖਬਰ ਆਈ। ਸਵੇਰੇ ਅੱਠ ਸਾਢੇ ਅੱਠ ਵਜੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਕਿ ਕਾਫੀ ਲੋਕ ਬਿਮਾਰ ਹੋ ਗਏ ਹਨ ਔਰ ਉਹਨਾਂ ਨੂੰ ਹਸਪੀਟਲ ਰਸ਼ ਕੀਤਾ ਜਾ ਰਿਹਾ ਹੈ। ਸੂਚਨਾ ਮਿਲਣ ਤੇ ਇਮੀਡੀਏਟਲੀ ਡੀਸੀ ਸੰਗਰੂਰ ਔਰ ਐਸਐਸਪੀ ਸੰਗਰੂਰ ਵੱਲੋਂ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਨੂੰ ਇਸ ਪਿੰਡ ਦੇ ਵਿੱਚ ਭੇਜਿਆ ਗਿਆ ਔਰ ਉੱਥੇ ਪਹੁੰਚਦੇ ਸਾਰ ਹੀ ਇਹ ਪਾਇਆ ਗਿਆ ਕਿ ਕੁਝ ਲੋਕਾਂ ਨੇ ਇਲਿਸਿਟ ਲਿਕਰ ਕੰਜ਼ਿਊਮ ਕੀਤੀ ਹੈ ਔਰ ਉਸ ਦਾ ਬਹੁਤ ਮਾੜਾ ਅਸਰ ਉਹਨਾਂ ਦੀ ਸਿਹਤ ਤੇ ਪੈ ਰਿਹਾ ਹੈ। ਇਮੀਡੀਏਟਲੀ ਜਿੰਨੇ ਵੀ ਉੱਥੇ ਲੋਕਾਂ ਨੂੰ ਇਸ ਤਰ੍ਹਾਂ ਦੇ ਲੱਛਣ ਸੀਗੇ, ਉਹਨਾਂ ਨੂੰ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ ਔਰ ਬਹੁਤ ਅਫਸੋਸ ਦੀ ਗੱਲ ਹੈ ਕਿ ਇਹਨਾਂ ਵਿੱਚੋਂ ਅੱਠ ਵਿਅਕਤੀਆਂ ਦੀ ਮੌਤ ਹੋ ਗਈ ਔਰ ਬਾਰਾਂ ਲੋਕ ਜਿਨ੍ਹਾਂ ਨੇ ਇਹ ਲਿਕਰ ਕੰਜ਼ਿਊਮ ਕੀਤੀ ਸੀ, ਇਹ ਅਜੇ ਉਪਚਾਰ ਅਧੀਨ ਹਨ, ਜਿਨ੍ਹਾਂ ਵਿੱਚੋਂ ਪੰਜ ਸੰਗਰੂਰ ਦੇ ਵਿੱਚ ਔਰ ਅ, ਚਾਰ ਸੰਗਰੂਰ ਦੇ ਹਸਪੀਟਲ ਵਿੱਚ ਔਰ ਅੱਠ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ। ਇਹ ਇਤਲਾਹ ਮਿਲਦੇ ਹੀ ਕੱਲ ਨਾ ਕੇਵਲ ਇਸ ਪਿੰਡ ਗੁਜਰਾਂ ਦੇ ਵਿੱਚ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਟੀਮਾਂ ਭੇਜੀਆਂ ਗਈਆਂ ਤਾਂ ਕਿ ਇਸ ਨੂੰ ਉਹਨਾਂ ਪਿੰਡਾਂ ਦੇ ਵਿੱਚ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲੇ ਤੇ ਉਸ ਨੂੰ ਇਮੀਡੀਏਟ ਉਹਨੂੰ ਉਪਚਾਰ ਉਹਦਾ ਕੀਤਾ ਜਾਵੇ। ਨਾਲ ਦੀ ਨਾਲ ਪੁਲਿਸ ਦੀ ਟੀਮਸ ਇਨਵੈਸਟੀਗੇਸ਼ਨ ਇਸ ਨੂੰ ਅੱਗੇ ਵਧਾਉਂਦੇ ਹੋਏ ਪਰਚਾ ਦਰਜ ਕੀਤਾ ਗਿਆ ਔਰ ਇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਨੇ ਬਹੁਤ ਜਲਦੀ ਕਾਰ ਕਾਰਵਾਈ ਕਰਦਿਆਂ ਕੱਲ ਚਾਰ ਵਿਅਕਤੀ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ। ਇਹ ਚਾਰ ਵਿਅਕਤੀਆਂ ਦੇ ਨਾਂ ਹੈਗੇ ਆ ਸੁਖਵਿੰਦਰ ਐਲੀਅਸ ਸੁਖੀ, ਪਿੰਡ ਗੁਜਰਾਂ, ਮਨਪ੍ਰੀਤ ਐਲੀਅਸ ਮਨੀ ਪਿੰਡ ਗੁਜਰਾਂ, ਗੁਰਲਾਲ ਸਿੰਘ ਪਿੰਡ ਉਬਾਵਾਲ ਔਰ ਹਰਮਨਪ੍ਰੀਤ ਸਿੰਘ ਪਿੰਡ ਅ, ਇਹ ਪਾਤੜਾਂ ਦਾ ਹੈ, ਤਾਈਪੁਰ ਅ, ਪਿੰਡ ਹੈ ਇਸ ਦਾ। ਇਹ ਜਿਹੜਾ ਹਰਮਨਪ੍ਰੀਤ ਸਿੰਘ ਹੈ, ਇਹ ਇਸ ਸਾਰੇ ਲਿਕਰ ਜਿਹੜਾ ਸਪੂਰੀਅਸ ਲਿਕਰ ਵੇਚ ਰਿਹਾ ਸੀ, ਇਹਦਾ ਮਾਸਟਰਮਾਈਂਡ ਹੈ। ਇਸ ਦੇ ਘਰੋਂ ਪੁਲਿਸ ਵੱਲੋਂ ਐਥਨੋਲ ਤੋਂ ਇਲਾਵਾ ਬੋਟਲਸ, ਸਪੂਰੀਅਸ, ਇਹ ਆਪਣੇ ਅ, ਜਿਹੜੀ ਸ਼ਰਾਬ ਦੀ ਇੱਕ ਕੁਆਲਿਟੀ ਇਹ ਬਣਾਉਂਦਾ ਸੀ, ਉਸ ਦੇ ਲੇਬਲਸ ਉਹ ਉਹ ਆਪ- ਆਪ ਹੀ ਪ੍ਰਿੰਟ ਕਰਾਉਂਦਾ ਸੀਗਾ, ਖਾਲੀ bottle, caps, cane containing flavour and molasses, bottling machine, alcometer, laptop, printer ਔਰ ਇੱਕ ਕਾਰ, ਟਬ, ਬਕੇਟਸ, ਕਾਰਡਬੋਰਡਸ, ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ। ਔਰ ਇਹ ਬੜਾ ਇੱਕ ਇੱਕ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਸ ਨੇ ਅਜੇ ਸ਼ੁਰੂ ਹੀ ਕੀਤਾ ਸੀ। ਇਹਦਾ ਪਹਿਲਾ ਕਨਸਾਈਨਮੈਂਟ ਜਿਹੜਾ ਇਸ ਪਿੰਡ ਦੇ ਵਿੱਚ ਗਿਆ ਸੀ, ਉਸ ਦੇ ਉਸ ਦੇ ਬਾਅਦ ਹੀ ਲੋਕ ਬਿਮਾਰ ਹੋਏ ਔਰ ਇਸ ਨੂੰ ਫੜਿਆ ਗਿਆ। ਜੇ ਇਹ ਕਈ ਦਿਨਾਂ ਤੋਂ ਵੇਚਦਾ ਹੁੰਦਾ ਤੇ ਹੋ ਸਕਦਾ ਹੈ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀਗਾ। ਇਹ ਜਿਹੜੇ ਚਾਰ ਵਿਅਕਤੀ ਫੜੇ ਗਏ ਆ, ਇਹਨਾਂ ਚਾਰਾਂ ਦੇ ਖਿਲਾਫ ਕ੍ਰਿਮੀਨਲ ਪਰਚੇ ਦਰਜ ਗਏ ਹੈ। ਸੁਖਵਿੰਦਰ ਸੁੱਖੀ ਦੇ ਖਿਲਾਫ ਚਾਰ ਮੁਕੱਦਮੇ ਪਹਿਲਾਂ ਦਰਜ ਹੈਗੇ ਆ। ਮਨਪ੍ਰੀਤ ਮਨੀ ਜਿਹੜਾ ਹੈਗਾ, ਦੋ ਪਰਚੇ ਉਸ ਦੇ ਖਿਲਾਫ ਹੈ। ਗੁਰਲਾਲ ਸਿੰਘ ਜਿਹੜਾ ਉੱਭਾਵਾਲ ਦਾ ਹੈ, ਪੰਜ ਪਰਚੇ ਉਸ ਦੇ ਖਿਲਾਫ ਦਰਜ ਨੇ ਔਰ ਹਰਮਨਪ੍ਰੀਤ ਦੇ ਖਿਲਾਫ ਵੀ ਇੱਕ ਪਰਚਾ ਪਹਿਲਾਂ ਖਨੌਰੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੂੰ ਥੋੜੇ ਦਿਨ ਪਹਿਲਾਂ ਇਹ ਇਤਲਾਹ ਮਿਲੀ ਸੀ ਕਿ ਇਹ ਮਨੀ ਜਿਹੜਾ ਹੈ, ਇਹ ਸ਼ਰਾਬ ਦਾ ਅ, ਕਾਰੋਬਾਰ, ਇਹ ਇਲਿਸਿਟ ਲਿਕਰ ਵੇਚਦਾ ਹੈ ਔਰ ਪੁਲਿਸ ਨੇ ਇਸ ਦੇ ਖਿਲਾਫ ਇੱਕ ਐਫ ਆਈ ਆਰ ਜਨਵਰੀ ਦੇ ਮਹੀਨੇ ਵਿੱਚ ਦਰਜ ਕੀਤੀ ਸੀ, ਜਿਸ ਦੇ ਵਿੱਚ ਇਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਔਰ ਇਹ ਅਜੇ ਅੰਡਰ ਟ੍ਰਾਇਲ ਹੈ ਕੇਸ ਔਰ ਅ, ਇਹ ਬੇਲ ਤੇ ਛੁੱਟ ਕੇ ਆਇਆ ਸੀ। ਸੋ ਇਹ ਹੁਣ ਵੀ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਔਰ ਪੁਲਿਸ ਹੈ, ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਹੈ, ਉੱਥੇ ਨਜ਼ਰ ਰੱਖ ਰੱਖ ਰਹੀ ਹੈ ਤਾਂ ਕਿ ਜੇ ਕੋਈ ਵੀ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੇ ਲੱਛਣ ਹੁੰਦੇ ਆ ਤੇ ਉਸ ਨੂੰ ਤੁਰੰਤ ਉਪਚਾਰ ਲਈ ਅ, ਚੰਗੇ ਹਸਪੀਟਲ ਦੇ ਵਿੱਚ ਭੇਜਿਆ ਜਾਵੇ। ਇਸ ਦੇ ਲਈ ਡੀਸੀ ਸਾਹਿਬ ਵੱਲੋਂ ਇੱਕ ਮੈਜਿਸਟਰੀਅਲ ਇਨਕੁਆਇਰੀ ਵੀ ਆਰਡਰ ਕੀਤੀ ਗਈ ਹੈ ਔਰ ਅ, ਪੁਲਿਸ ਵੱਲੋਂ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਗਈ ਹੈ, ਜਿਹੜਾ ਇੱਕ ਐਸਪੀ ਰੈਂਕ ਦਾ ਅਫਸਰ ਇਸ ਨੂੰ ਇਨਵੈਸਟੀਗੇਟ ਕਰੇਗਾ। ਉਸ ਦੇ ਨਾਲ ਇੱਕ ਡੀਐਸਪੀ ਔਰ ਡੀਐਸਪੀ ਦਿੜਬਾ ਅ, ਇਸ ਦੇ ਮੈਂਬਰਸ ਨੇ, ਡੀਐਸਪੀ ਡੀ ਔਰ ਡੀਐਸਪੀ ਦਿੜਬਾ। ਸੋ ਅ, ਇਹ ਬਹੁਤ ਛੇਤੀ ਅਸੀਂ ਇਸ ਨੂੰ ਸਾਰੇ ਨੂੰ ਇਨਵੈਸਟੀਗੇਸ਼ਨ ਨੂੰ ਮੁਕੰਮਲ ਕਰਕੇ ਸਾਡੀ ਕੁਝ ਟੀਮਾਂ ਹਾਲੇ ਵੀ ਸਟੇਟ ਤੋਂ ਬਾਹਰ ਨੇ, ਉਹ ਮੈਂ ਡਾਈਵਲਜ ਨਹੀਂ ਕਰਨਾ ਚਾਹਾਂਗਾ ਕਿ ਐਥਨੋਲ ਕਿੱਥੋਂ ਆਉਂਦੀ ਸੀ, ਕਿਸ ਤਰ੍ਹਾਂ ਇਹਦੇ ਕੋਲ ਅ, ਮਿਲਦੀ ਸੀਗੀ। ਇਹ ਸਾਰੀਆਂ ਗੱਲਾਂ ਜਦੋਂ ਸਾਹਮਣੇ ਆਉਣਗੀਆਂ, ਉਹ ਅਸੀਂ ਅ, ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਮਰਨ ਵਾਲਿਆਂ ਦੇ ਨਾਮ ਕਨਫਰਮ ਕਰ ਦਿੰਦੇ ਜੀ ਮਾੜਾ ਜੀ, ਕਿਹੜੇ ਕਿਹੜੇ ਨੇ?
ਅ, ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਹੈਗੇ ਹੈ ਜਗਜੀਤ ਸਿੰਘ son of Joga Singh, village Gujran, Bhola Singh son of Basant Singh, village Gujran, Pargat Singh son of Zora Singh, village Gujran, Nirmal Singh son of Zora Singh, village Gujran, Ladi Singh son of Jagroop Singh, village Gujran, Kirpal Singh son of Mohan Lal, resident of Dhanauli Khurd, and Kuldeep Singh alias Talli, son of Gurjant Singh of Dhanoli Khurd, and Gursewak Singh son of Gurdial Singh of village Upli. ਸੋ ਇਹ ਅ, ਅੱਠ ਵਿਅਕਤੀ ਹੈ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਔਰ ਬਾਰਾਂ ਲੋਕ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਉਹਨਾਂ ਦਾ ਉਪਚਾਰ ਕਰਾਇਆ ਜਾ ਰਿਹਾ ਹੈ ਸਰਕਾਰ ਵੱਲੋਂ ਔਰ ਅ, ਇਹਨਾਂ ਚੋਂ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਨੇ ਔਰ ਕੁਝ ਸੰਗਰੂਰ ਦੇ ਹਸਪੀਟਲ।
ਸਰ, ਕਿੰਨੀ ਕੁਆਂਟੀਟੀ ਦੇ ਵਿੱਚ ਇਹ ਫੜਿਆ ਗਿਆ? ਤੁਸੀਂ ਕਹਿ ਰਹੇ ਕਿ ਹਾਲ ਹੀ ਦੇ ਵਿੱਚ ਇਹਨੇ ਸ਼ੁਰੂ ਕੀਤਾ ਸੀ, ਕਦੋਂ ਸ਼ੁਰੂ ਕੀਤਾ ਸੀ? ਮਤਲਬ ਕਿ ਕੋਈ ਜਾਂਚ ਦੇ ਵਿੱਚ ਪਤਾ ਚੱਲਿਆ?
ਕਿੱਥੇ ਕਿੱਥੇ ਸਪਲਾਈ ਕਰ ਚੁੱਕਿਆ ਸੀ? ਪਰ ਜਿਹੜੀ ਪਰਿਵਾਰਕ ਮੈਂਬਰਾਂ ਨੇ ਬੋਤਲਾਂ ਦਿਖਾਈਆਂ ਨੇ, ਉਹ ਕਿਸੇ ਹੋਰ ਬ੍ਰਾਂਡ ਦੀਆਂ ਨੇ ਸਰ।
ਕਿ ਦੋ ਤਿੰਨ ਬ੍ਰਾਂਡ ਤਿਆਰ ਹੋ ਰਹੇ ਸੀ ਜਾਂ?
ਜਿਹੜਾ ਬ੍ਰਾਂਡ ਸੀਗਾ ਉਹ ਦੇਸੀ ਦਾ ਕੋਈ ਹੋਰ ਬ੍ਰਾਂਡ ਹੈ।
ਉਸ ਤੇ ਸ਼ਾਹੀ ਨਹੀਂ ਲਿਖਿਆ ਹੋਇਆ।
ਦੇਖੋ, ਇਹ ਸਾਰੀਆਂ ਚੀਜ਼ਾਂ, ਕਿਉਂਕਿ ਉਹਦੇ ਲੈਪਟਾਪ ਵੀ ਮਿਲਿਆ ਹੈ, ਉਹਦੇ ਕੋਲ ਹੋਰ ਵੀ ਸਾਮੱਗਰੀ ਮਿਲੀ ਹੈ। ਜਿਸ ਤਰ੍ਹਾਂ ਮੈਂ ਦੱਸਿਆ ਕਿ ਇਹ ਬੰਦੇ ਗ੍ਰਿਫਤਾਰ ਕੀਤੇ ਗਏ ਆ, ਸਾਡੀ ਪੁਲਿਸ ਟੀਮਾਂ ਸਟੇਟ ਤੋਂ ਬਾਹਰ ਵੀ ਗਈਆਂ ਹੋਈਆਂ, ਅਜੇ ਰੇਡਸ ਚੱਲ ਰਹੀਆਂ। ਜਦੋਂ ਵੀ ਇਸ ਦਾ ਹੋਰ ਜਾਣਕਾਰੀ ਮਿਲੇਗੀ, ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਸਰ, ਲਿਕਰ ਦੀ ਕੁਆਂਟੀਟੀ ਕਿੰਨੀ ਮਿਲੀ ਹੈ?
ਇੱਕ ਸੌ ਛਪੰਜਾ ਬੋਟਲਸ ਮਿਲੀਆਂ ਨੇ, ਅ, ਅ, ਖਾਲੀ ਬੋਟਲਸ ਜਿਹੜੀ ਭਰੀ ਜਾਣੀਆਂ ਸੀਗੀਆਂ। ਪੰਤਾਲੀ ਸੌ ਐਮਟੀ ਬੋਟਲਸ ਹੋਰ ਮਿਲੀਆਂ ਨੇ, ਛਿਆਲੀ ਸੌ ਕੈਪਸ ਮਿਲੇ ਨੇ ਤੇ ਐਥਨੋਲ ਜਿਹੜਾ ਹੈ ਦੋ ਸੌ ਲੀਟਰ ਉਹਨਾਂ- ਉਹਦੇ ਘਰੋਂ ਮਿਲਿਆ। ਇਸ ਐਥਨੋਲ ਦੇ ਨਾ- ਅ, ਵਿੱਚ ਇਹ ਕਈ ਚੀਜ਼ਾਂ ਮਿਕਸ ਕਰਕੇ, ਫਲੇਵਰਸ ਔਰ ਮੋਲਾਸਿਸ ਮਿਕਸ ਕਰਕੇ ਇਸ ਦੀ ਇਹ ਅ, ਨਕਲੀ ਸ਼ਰਾਬ ਬਣਾ ਕੇ ਔਰ ਇੱਕ ਹਰਿਆਣਾ ਦਾ ਬ੍ਰਾਂਡ ਹੈ ਜਿਸ ਦਾ ਲੇਬਲ ਆਪਣੇ ਆਪ ਤਿਆਰ ਕਰਾ ਕੇ ਉਸ ਨੂੰ ਇਹ ਅੱਗੇ ਸਪਲਾਈ ਕਰਦਾ।
ਸਰ, ਸੇਮ ਸਿੰਪਟਮ ਦੀ ਗੱਲ ਕਰੀਏ, ਸੇਮ ਸਿੰਪਟਮ ਦੇ ਜਿਹੜੇ ਅ, ਲੋਕ ਨੇ ਉਹ ਦੂਸਰੇ ਪਿੰਡ ਦੇ ਵਿੱਚ ਵੀ ਮਰੇ ਨੇ, ਤਾਂ ਕੁਝ ਪਤਾ ਲੱਗੇ ਕਿ ਕਿੰਨੇ ਪਿੰਡਾਂ ਦੇ ਵਿੱਚ ਜਿਹੜੀ ਸਪਲਾਈ ਹੁੰਦੀ ਸੀ ਜਾਂ ਕੋਈ ਅਨਾਉਂਸਮੈਂਟ ਵਗੈਰਾ ਕੀਤੀ ਗਈ, ਜੇ ਲੋਕਾਂ ਨੇ ਲੈ ਕੇ ਰੱਖੀ ਹੋਵੇ, ਉਹਨਾਂ ਨੂੰ ਅ, ਕੋਈ ਅਨਾਉਂਸਮੈਂਟ ਵਗੈਰਾ ਕਰਕੇ ਦੱਸਿਆ ਗਿਆ ਕਿ?
ਆਲੇ ਦੁਆਲੇ ਦੇ ਵੀਹ ਕਿਲੋਮੀਟਰ ਦੇ ਹਰ ਪਿੰਡ ਦੇ ਵਿੱਚ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੇ ਆਫਸਰਸ ਨੇ ਜਾ ਜਾ ਕੇ ਉੱਥੇ ਲੋਕਾਂ ਨੂੰ ਜਾਗਰੂਕ ਕਰਾਇਆ ਹੈ ਕਿ ਜੇ ਕਿਸੇ ਦੇ ਕੋਲ ਕੋਈ ਇਸ ਤਰ੍ਹਾਂ ਦੀ ਸਪੂਰੀਅਸ ਲਿਕਰ ਜਾਂ ਕੋਈ ਸ਼ਰਾਬ ਦੀ ਬੋਤਲ ਹੈ, ਉਸ ਦਾ ਇਸਤੇਮਾਲ ਨਾ ਕਰੇ। ਨੰਬਰ ਦੋ, ਜੇ ਕੋਈ ਵਿਅਕਤੀ ਅ, ਜਿਸ ਨੂੰ ਅੱਖਾਂ ਚੋਂ ਧੁੰਦਲਾ ਦਿਸਦਾ ਹੈ ਜਾਂ ਹੋਰ ਕੋਈ ਸਿੰਪਟਮਸ ਆ ਰਹੇ ਆ, ਇਮੀਡੀਏਟਲੀ ਸਾਡੇ ਨਾਲ ਕੰਟੈਕਟ ਕਰੇ। ਦਿੜਬਾ ਦੇ ਇਲਾਕੇ ਦੇ ਵਿੱਚ ਅ, ਵੀਹ ਤੋਂ ਵੱਧ ਐਂਬੂਲੈਂਸਸ ਨੂੰ ਸਟੇਸ਼ਨ ਕੀਤਾ ਹੋਇਆ ਹੈ ਤਾਂ ਕਿ ਜੇ ਕਿਸੇ ਵਿਅਕਤੀ ਨੂੰ ਕੋਈ ਇਸ ਤਰ੍ਹਾਂ ਦਾ ਸਿੰਪਟਮ ਆਉਂਦਾ ਹੈ ਤਾਂ ਇਮੀਡੀਏਟਲੀ ਉਸ ਦੀ ਹੈਲਪ ਕੀਤੀ ਜਾਵੇ।
ਸਰ, ਪਿੰਡ ਪਿੰਡ ਵਾਲੇ ਕਹਿ ਰਹੇ ਸੀ ਕਿ
ਸਰ, ਹੁਣ ਤੱਕ ਕਿੰਨੀ ਵੇਚ ਚੁੱਕਿਆ ਸੀ, ਪਤਾ ਲੱਗਿਆ ਵੀ ਕਿੰਨੀ ਕੁ ਵੇਚਦੀ ਜੀ ਇਹਨੇ ਜਿਹੜੀ ਲੋਕਾਂ ਦੇ।
ਸਰ, ਲੋ- ਲੋਕ ਲੋਕਾਂ ਤੋਂ ਜਿਹੜੀ ਸਪਲਾਈ ਕੀਤੀ ਹੋਈ ਸੀ, ਲੋਕਾਂ ਤੋਂ ਮਿਲੀ ਹੈ? ਜਿਵੇਂ ਤੁਸੀਂ ਮਤਲਬ ਪਿੰਡਾਂ ਦੇ ਵਿੱਚ ਜਾ ਕੇ ਦੱਸਿਆ, ਤਾਂ ਕੀ ਲੋਕਾਂ ਨੇ ਜਮ੍ਹਾਂ ਕਰਵਾਈ ਵੀ ਆ, ਸਾਡੇ ਕੋਲ ਹੈਗੀ ਸੀ ਜਾਂ ਅਸੀਂ ਯੂਜ਼ ਨਹੀਂ ਕੀਤੀ?
ਨਹੀਂ, ਹਾਲੇ ਤੱਕ ਹਾਲੇ ਤੱਕ ਲੋਕਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਸਾਨੂੰ ਰਿਸਪੌਂਸ ਨਹੀਂ ਆਇਆ, ਕਿਉਂਕਿ ਕੱਲ੍ਹ ਦਾ ਹੀ ਟਾਈਮ ਹੈ ਔਰ ਬਹੁਤ ਇੱਕ ਬਹੁਤ ਮਾੜਾ ਇੱਕ ਮਾਹੌਲ ਹੈ, ਬਹੁਤ ਦੁੱਖ ਭਰਿਆ ਮਾਹੌਲ ਹੈਗਾ। ਲੇਕਿਨ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਔਰ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਨਾ ਕੇਵਲ ਸੰਗਰੂਰ ਦੇ ਬਲਕਿ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਾਂਗਾ, ਇੱਕ ਅਪੀਲ ਕਰਾਂਗਾ ਕਿ ਜੇ ਇਸ ਤਰ੍ਹਾਂ ਦੀ ਕੋਈ ਸਸਤੀ ਸ਼ਰਾਬ ਜਾਂ ਕੋਈ ਇਲਿਸਿਟ ਸਪੂਰੀਅਸ ਲਿਕਰ ਮਿਲਦੀ ਹੈ, ਕਿਸੇ ਹੋਰ ਥਰਡ ਵਿਅਕਤੀ ਤੋਂ ਇਹ ਨਾ ਖਰੀਦੀ ਜਾਵੇ।
ਸਰ, ਇਹ ਕੀ ਰੇਟ ਵੇਚਦੇ ਸੀ ਸਾਰੇ ਜਿਹੜੇ ਸਸਤੀ ਸੀ, ਕਿਉਂਕਿ ਤਾਂ ਹੀ ਆਮ ਲੋਕ ਜਿਹੜੇ ਖਰੀਦਦੇ ਸੀ, ਕੋਈ ਜਾਣਕਾਰੀ ਮਿਲੀ ਹੈ ਸਰ ਕਿੰਨੇ ਦੀ ਬੋਤਲ ਇਹ ਇਹ ਕਰਦੇ ਸੀ?
ਜਿਹੜਾ ਇਹ ਸਾਰਾ ਹਜੇ ਇਨਵੈਸਟੀਗੇਟ ਕਰਕੇ ਜਿਹੜੀ ਹੋਰ ਡਿਟੇਲਸ ਹੈਗੀਆਂ ਤੁਹਾਡੇ ਸਾਹਮਣੇ ਰੱਖਾਂਗੇ।
ਸਰ, ਉਹ ਜਿਹੜਾ ਪੰਜਾਬ ਦਾ ਬ੍ਰਾਂਡ ਹੈ, ਉਹਨਾਂ ਦੇ ਪਰਿਵਾਰ ਦਿਖਾ ਰਹੇ ਨੇ, ਉਸ ਬ੍ਰਾਂਡ ਦੀ ਜਾਂਚ ਕੀਤੀ ਹੈ ਸਰ ਉਹਦੀ ਵੀ ਉਹ ਬ੍ਰਾਂਡ ਜਿਹੜਾ ਹੈਗਾ ਸੀ ਕਿੱਥੋਂ ਬਣਦਾ ਸੀ, ਕੀ ਨਹੀਂ ਹੈ? ਇਹ ਤਾਂ ਨਵੀਆਂ ਬੋਤਲਾਂ ਨੇ ਸਰ ਕੱਲੇ।
ਅਸੀਂ ਤਾਂ ਮੈਂ ਜਿਹੜੀ ਜਿਹੜੀ ਇਹ ਸਾਰੀਆਂ ਤੁਹਾਡੇ ਕੋਲ ਮਸ਼ੀਨ ਰੱਖੀਆਂ ਹੋਈਆਂ, ਇਹ ਇਹ ਸਾਰਾ ਇਹ ਆਪ ਬਣਾ ਕੇ ਉਹਦੇ 'ਚ ਕੋਈ ਵੀ ਬ੍ਰਾਂਡ ਲਗਾ ਦੇਵੇ।
ਹਾਂਜੀ।
ਪਹਿਲਾਂ ਵੀ ਇਸ ਤਰ੍ਹਾਂ ਦੀ ਫੈਕਟਰੀਜ਼ ਇੱਥੇ ਮਿਲੀਆਂ ਨੇ ਪੰਜਾਬ 'ਚ, ਜਿਹਦੇ ਵਿੱਚ ਸਕਾਚ ਬਣਾ ਕੇ ਭੇਜਦੇ ਸੀਗੇ। ਸੋ ਇਹ ਸਾਰਾ ਮਸਲਾ ਤਾਂ ਹੀ ਮੈਂ ਕਹਿ ਰਿਹਾ, ਇਹਦੇ 'ਚ ਇੱਕ ਮੈਜਿਸਟਰੀਅਲ ਇਨਕੁਆਇਰੀ ਵੀ ਸੈਟਅਪ ਕਰ ਦਿੱਤੀ ਗਈ ਹੈ, ਨਾਲ ਦੀ ਨਾਲ ਪੁਲਿਸ ਦੀ ਇੱਕ ਐਸਆਈਟੀ ਸੈਟਅਪ ਕਰ ਦਿੱਤੀ ਗਈ ਹੈ ਔਰ ਬਹੁਤ ਛੇਤੀ ਇਹ ਸਾਰੀ ਚੀਜ਼ਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਪਿੰਡਾਂ ਪਿੰਡਾਂ ਵਾਲੇ ਕਹਿ ਰਹੇ ਸੀ ਕਿ ਅਸੀਂ ਪਹਿਲਾਂ ਵੀ ਕੰਪਲੇਂਟ ਕੀਤੀ ਆ, ਪਰ ਸਾਡਾ ਕੋਈ ਵੀ ਉਹ ਨਹੀਂ ਅ, ਕੀਤਾ ਗਿਆ ਪ੍ਰਸ਼ਾਸਨ ਵੱਲੋਂ।
ਜਿਹੜਾ ਸਟਿੱਕਰ ਹੈ, ਇੱਕ ਮਿੰਟ ਸਰ, ਜਿਹੜਾ ਸਟਿੱਕਰ ਹੈ ਇਹ।
ਪਿੰਡ ਦੇ ਵਿੱਚ ਲੋਕ ਕਹਿ ਰਹੇ ਸੀ ਅਸੀਂ ਪਹਿਲਾਂ ਵੀ ਕਈ ਵਾਰੀ ਪ੍ਰਸ਼ਾਸਨ ਨੂੰ ਕੰਪਲੇਂਟ ਕਰ ਚੁੱਕੇ ਹਾਂ, ਪਰ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਮੈਂ ਇਹ ਸਾਰੇ ਐਂਗਲਸ ਨੂੰ ਵੀ ਦੇਖਾਂਗਾ, ਲੇਕਿਨ ਮੈਂ ਇੱਕ ਗੱਲ ਤੁਹਾਡੇ ਅੱਗੇ ਸਾਫ਼ ਕਰਦਾ ਕਿ ਜਿਹੜਾ ਇੱਕ ਇਹਨਾਂ ਚੋਂ ਮੇਨ ਅਕਿਊਜ਼ਡ ਹੈਗਾ ਹੈ, ਮਨਪ੍ਰੀਤ ਐਲੀਅਸ ਮਨੀ, ਮੈਂ ਜਿਸ ਤਰ੍ਹਾਂ ਤੁਹਾਨੂੰ ਅੱਗੇ ਪ੍ਰੈਸ ਬਰੀਫਿੰਗ 'ਚ ਦੱਸਿਆ, ਜਨਵਰੀ ਦੇ ਮਹੀਨੇ 'ਚ ਉਸ ਦੇ ਖਿਲਾਫ ਐਕਸਾਈਜ਼ ਦਾ ਪਰਚਾ ਦਰਜ ਹੋਇਆ, ਰਿਕਵਰੀਜ਼ ਇਫੈਕਟ ਕੀਤੀਆਂ, ਉਹਨੂੰ ਅਰੈਸਟ ਕੀਤਾ ਗਿਆ, ਜੇਲ੍ਹ ਭੇਜਿਆ ਗਿਆ ਔਰ ਉਹਦਾ ਮੁਕੱਦਮਾ ਹਲੇ ਵੀ ਚੱਲ ਰਿਹਾ ਹੈ। ਸੋ ਇਸ ਕਰਕੇ ਇਹ ਕਹਿਣਾ ਕਿ ਸਾਨੂੰ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਇਹ ਸ਼ਾਇਦ ਠੀਕ ਨਹੀਂ ਹੋਏਗਾ।
ਸਰ ਸਰ
ਬਟ ਫਿਰ ਵੀ ਜੇ ਕੋਈ ਵੀ ਐਸਪੈਕਟ ਰਹਿ ਜਾਏਗਾ, ਉਹ ਅਸੀਂ ਇਹਦੀ ਡੂੰਘਾਈ ਨਾਲ ਇਹਦੀ
ਸਰ ਜਿਹੜੇ ਮਰਨ
ਸਰ, ਕਦੇ ਠੇਕੇਦਾਰ ਨੇ ਕਦੇ ਕੋਈ ਕੰਪਲੇਂਟ ਨਹੀਂ ਕੀਤੀ, ਕਿਉਂਕਿ ਠੇਕੇਦਾਰਾਂ ਨੇ ਮਹਿੰਗੇ ਅ, ਰੇਟ ਤੇ ਠੇਕੇ ਲਏ ਹੁੰਦੇ ਆ, ਪਰ ਉਹ ਬਾਰ-ਬਾਰ ਫੜਦੇ ਵੀ ਆ ਨਜਾਇਜ਼ ਸ਼ਰਾਬ ਨੂੰ। ਉਹ ਕਹਿੰਦੇ ਅਸੀਂ ਕਈ ਠੇਕੇਦਾਰ ਵੀ ਹਾਰ ਹੰਮ ਕੇ ਬੈਠ ਗਏ ਸੀ ਵੀ ਇਹ ਰੁਕਦਾ ਨਹੀਂ ਹੈ ਮਸਲਾ, ਪਿੰਡ ਵਾਲੇ ਕਹਿ ਰਹੇ ਆ।
ਮੈਨੂੰ ਇਹ ਦੇਖੋ, ਜਿਹੜੇ ਪਿੰਡ ਵਾਲੇ ਕਹਿ ਰਹੇ ਆ, ਇਹ ਵੀ ਅਸੀਂ ਇਨਵੈਸਟੀਗੇਟ ਕਰ ਲਾਂਗੇ, ਬਟ ਜਿੱਥੇ ਵੀ ਕਿਤੇ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, immediate action is taken. Punjab ਸਰਕਾਰ, ਪੰਜਾਬ ਪੁਲਿਸ ਦੀ ਇੱਕ ਵਚਨਬੱਧਤਾ ਹੈ ਕਿ ਜਿਹੜੇ ਵੀ ਨਸ਼ੇ ਹੈ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਡਰੱਗ ਸਮਗਲਰਸ ਜਾਂ ਲਿਕਰ ਬੂਟਲੈਗਰਸ ਹੈਗੇ ਆ, ਉਹਨਾਂ ਦੇ ਖਿਲਾਫ ਲਗਾਤਾਰ ਸਾਰੇ ਪੰਜਾਬ 'ਚ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਅੱਠ ਲੋਕਾਂ ਦੀ ਮੌਤ ਤਾਂ ਹੋ ਚੁੱਕੀ ਹੈ, ਹੁਣ ਕਿੰਨੇ ਕੋਈ ਅਹ, ਜਾਣਕਾਰੀ ਹੈ, ਕੋਈ ਉਹ ਸੀਰੀਅਸ ਹੈ ਰਜਿੰਦਰਾ ਹਸਪਤਾਲ ਵਿੱਚ?
ਨਹੀਂ, ਪਰਮਾਤਮਾ ਸਾਰਿਆਂ ਨੂੰ ਲੰਬੀ ਉਮਰ ਬਖਸ਼ੇ। ਜਿਹੜੇ ਜ਼ੇਰ ਉਪਚਾਰ ਹੈਗੇ ਆ, ਉਹ ਅਜੇ ਉਹਨਾਂ ਦਾ ਉਪਚਾਰ ਚੱਲ ਰਿਹਾ ਹੈ। ਬਾਕੀ
ਸਰ, ਜਿਹੜੇ ਮਰਨ ਵਾਲੇ ਨੇ, ਮਰਨ ਵਾਲਿਆਂ ਦੇ
ਕਿੰਨੀ ਕੁਆਂਟੀਟੀ ਚ ਵੇਚ ਚੁੱਕੇ ਆ ਜੀ? ਜਿੰਨੀ ਕੁ ਵੇਚੀ, ਉਹ ਕਿਸ ਤਰ੍ਹਾਂ ਵੇਚੀ ਸੀ? ਬੋਟਲ ਬੋਟਲ ਵੇਚੀ ਜਾਂ ਬਾਕਸਿਸ ਵੇਚੇ ਸੀ, ਕਿੱਦਾਂ ਸੇਲ ਕੀਤੀ?
ਨਹੀਂ, ਇਹ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਰੀ ਡਿਟੇਲ ਅਸੀਂ ਹੋਰ ਵੀ ਤੁਹਾਨੂੰ ਦੱਸਾਂਗੇ, ਬਟ ਇੰਨਾ ਕੁ ਮੈਂ ਤੁਹਾਨੂੰ ਦੱਸੂਗਾ ਕਿ ਇਹਨੇ ਹੁਣੀ ਇਹ ਅ, ਬਣਾ ਕੇ ਸ਼ੁਰੂ ਕੀਤਾ ਸੀ ਕੰਮ।
ਸਰ, ਜਿਹੜਾ ਇਥਨੌਲ ਹੈਗਾ ਉਹ ਬਿਨਾਂ ਲਾਇਸੈਂਸ ਤੋਂ ਨਹੀਂ ਮਿਲਦਾ, ਤਾਂ ਐਡੀ ਵੱਡੀ ਮਾਤਰਾ 'ਚ ਇਥਨੌਲ ਮਤਲਬ ਕਿੱਥੋਂ ਮਿਲਿਆ, ਕੋਈ ਜਾਂਚ ਦੇ ਵਿੱਚ?
ਇਹ ਮੈਂ ਸਾਰਾ ਤੁਹਾਡੇ ਨਾਲ ਸਾਂਝੀ ਕਰਾਂਗਾ, ਸਾਨੂੰ ਸਾਰਾ ਪਤਾ ਹੈ। ਮੈਂ ਤੁਹਾਨੂੰ ਦੱਸਿਆ, ਸਾਡੀ ਟੀਮਾਂ ਹਾਲੇ ਵੀ ਬਾਹਰ ਨੇ, ਕੁਝ ਟੀਮਾਂ ਆਊਟ ਆਫ ਸਟੇਟ ਵੀ ਨੇ। ਕਿਤੇ ਕੀ ਕੁਝ ਹੋਇਆ, ਕਿੱਦਾਂ ਹੋਇਆ, ਇਹ ਜਿੱਥੇ ਸਪਲਾਇਰ ਤੋਂ ਲੈ ਕੇ ਔਰ ਅਖੀਰ ਤੱਕ ਤਹਿ ਤੱਕ ਅਸੀਂ ਜਾ ਕੇ ਸਾਰੀ ਚੀਜ਼ਾਂ ਕਲੀਅਰ।
ਸਰ, ਜਿਹੜੇ ਮਰਨ ਵਾਲੇ ਬੰਦੇ ਨੇ ਸਰ, ਮਰਨ ਵਾਲਿਆਂ ਦੇ ਵਿੱਚੋਂ ਜਿਹੜਾ ਮਨਪ੍ਰੀਤ ਨਸ਼ਾ ਤਸਕਰ ਹੈ, ਇਹਦਾ ਵੀ ਕੋਈ ਰਿਸ਼ਤੇਦਾਰ ਹੈ ਜੀ?
ਉਹਨੇ ਰਿਸ਼ਤੇਦਾਰੀਆਂ ਤਾਂ ਮੈਂ ਅਹ, ਨਹੀਂ ਦੱਸ ਸਕਾਂਗਾ, ਬਟ ਮੈਂ ਤੁਹਾਨੂੰ ਨਾਂ ਦੱਸਦੇ ਆ ਜਿਹੜੇ ਲੋਕ ਹੈਗੇ। ਸੋ
ਸਰ, ਕੱਲ ਜਦੋਂ ਹਸਪੀਟਲ ਦੇ ਵਿੱਚ ਅਸੀਂ ਬਾਈਟ ਕੀਤੀ ਤਾਂ ਕੁਝ ਲੋਕਾਂ ਨੇ ਆਖਿਆ ਕਿ ਅਸੀਂ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਸੀ, ਜਿਨ੍ਹਾਂ ਨੂੰ ਦੇਖਣੋਂ ਵੀ ਹਟ ਗਏ ਸੀ। ਇੱਕ ਪਾਸੇ ਆਪਾਂ ਕਹਿ ਰਹੇ ਹਾਂ ਵੀ ਘਰੋਂ ਘਰ ਵਿਕਰੀ, ਤੇ ਉਹ ਕਹਿ ਰਹੇ ਸੀ ਅਸੀਂ ਠੇਕੇ ਤੋਂ ਲੈ ਕੇ ਸ਼ਰਾਬ ਪੀਤੀ ਹੈ, ਫਿਰ ਵੀ ਬਿਮਾਰ।
ਨਹੀਂ, ਇਸ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਅੱਗੇ ਕਿ ਇਹ ਮੈਜਿਸਟਰੀਅਲ ਇਨਕੁਆਇਰੀ ਤੋਂ ਵੱਡੀ ਤਾਂ ਚੀਜ਼ ਨਹੀਂ ਹੁੰਦੀ। ਇਹ ਸਾਰੇ ਐਸਪੈਕਟਸ ਨੂੰ ਅਸੀਂ ਕਵਰ ਕਰਾਂਗੇ, ਬਟ ਐਜ਼ ਆਫ now ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਤਲਾਹ ਨਹੀਂ ਹੈ ਕਿ ਠੇਕੇ ਤੋਂ ਲੈ ਕੇ ਸ਼ਰਾਬ ਪੀ ਕੇ ਆਪ ਬੰਦਾ ਬਿਮਾਰ
ਸਰ, ਮੁਲਜ਼ਮ ਸਾਰੇ ਗ੍ਰਿਫਤਾਰ ਹੋ ਚੁੱਕੇ ਨੇ ਕਿ ਹੋਰ ਵੀ ਕੋਈ?
ਜੀ, ਚਾਰ ਵਿਅਕਤੀ ਗ੍ਰਿਫਤਾਰ ਹੋ ਚੁੱਕੇ ਨੇ ਔਰ ਜਿਹੜੇ ਸਪਲਾਇਰ ਔਰ ਜਿਹੜੇ ਅੱਗੇ ਤੋਂ ਅੱਗੇ ਜਿਹੜੇ ਵੀ ਵਿਅਕਤੀ ਮਿਲਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਾਰੀ ਰਿਕਵਰੀ ਹਰਮਨਪ੍ਰੀਤ ਤੋਂ ਹੋਈ ਹੈ ਜੀ, ਬਿਨਾਂ ਸਮਾਨ ਮਿਲਿਆ?
ਹਾਂਜੀ।
ਇਹਦਾ ਪਿੰਡ ਦੱਸੋ ਤੁਹਾਡਾ।
ਇਹਦਾ ਹੈਗਾ ਜੀ ਤਾਇਪੁਰ।
ਭਾਜੀ ਚਾਰ
ਹੇਠਾਂ ਆ ਗਿਆ।
ਥਾਣਾ ਸਤਰਾਣਾ।